ਮਦਰ ਫਾਦਰ ਆਏ ਹੈ। ਇਹਨਾਂ ਨੇ ਦੱਸਿਆ ਕਿ ਅੱਜ ਬੱਚੀ ਜਿਹੜੀ ਹੈ, 6 ਮਹੀਨੇ ਦੀ ਬੱਚੀ ਹੈ ਔਰ ਇਹਦਾ ਜਿਹੜਾ ਉਹਦੇ ਵਿੱਚ ਆਪਣਾ ਹੱਡੀਆਂ ਦੀ ਇੱਕ ਬਿਮਾਰੀ ਹੈ ਤੇ ਏਮਜ਼ ਦੇ ਵਿੱਚ ਇਹਨਾਂ ਦਾ ਇਲਾਜ ਚੱਲ ਰਿਹਾ ਹੈ। ਬੱਚੇ ਨੂੰ ਇੱਕ 14.5 ਕਰੋੜ ਰੁਪਏ ਦਾ ਅਮਰੀਕਨ ਯੂਐਸ ਦਾ ਮਤਲਬ ਇੱਕ ਇੰਜੈਕਸ਼ਨ ਲੱਗਣਾ। ਮੈਨੂੰ ਜਦੋਂ ਦੱਸਿਆ ਗਿਆ ਤਾਂ ਮੈਂ ਵੀ ਕਿਹਾ ਕਿ ਇੱਕ ਮੈਟਰ ਗਰਾਊਂਡ ਦੇ ਉੱਤੇ ਇੱਕ ਅਪੀਲ ਮੈਂ ਪ੍ਰੈਸ ਕਲੱਬ ਵੱਲੋਂ ਵੀ ਕਰਨਾ ਚਾਹੁੰਦਾ, ਐਜ਼ ਅ ਪ੍ਰੈਜ਼ੀਡੈਂਟ ਗਵਰਨਮੈਂਟ ਨੂੰ ਵੀ ਅਪੀਲ ਕਰਨਾ ਚਾਹੁੰਦਾ ਕਿ ਇਸ ਬੱਚੀ ਦੀ ਮਦਦ ਕੀਤੀ ਜਾਏ। ਇਹਨਾਂ ਦਾ ਸਾਰਾ ਅਕਾਊਂਟ ਦਾ ਔਰ ਸਾਰਾ ਇਹ ਸਾਹਮਣੇ ਕੀਤਾ। ਇਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਸਾਰਾ ਆਪਣਾ ਡਿਟੇਲ ਦਿੱਤੀ ਹੈ। ਇਹ ਇੱਕ ਜੈਨੂਅਨ ਕੇਸ ਹੈ। ਇੱਕ 6 ਸਾਲ ਦੀ ਬੱਚੀ ਨੂੰ ਇੱਕ ਜੀਵਨ ਦੇਣਾ ਮਤਲਬ ਬਹੁਤ ਪੁੰਨ ਦਾ ਕੰਮ ਹੈ। ਇਹਦੇ ਵਾਸਤੇ ਸਾਰਿਆਂ ਨੂੰ ਮੈਂ ਅਪੀਲ ਕਰਦਾ ਕਿ ਉਹ ਜ਼ਿਆਦਾ ਤੋਂ ਜ਼ਿਆਦਾ, ਮੈਂ ਕੋਸ਼ਿਸ਼ ਕਰਾਂਗੇ ਗਵਰਨਮੈਂਟ ਦੇ ਲੈਵਲ ਤੇ ਵੀ ਅਸੀਂ ਗੱਲ ਕਰੀਏ ਤੇ ਇਹਨੂੰ ਆਪਾਂ ਬੱਚੀ ਨੂੰ ਜਿੰਨੀ ਵੀ ਹੈਲਪ ਹੋ ਸਕਦੀ ਹੈ, ਉਹ ਕਰਨ ਦੀ ਕੋਸ਼ਿਸ਼ ਕੀਤੀ ਜਾਏ।